ਆਮ 80% ਲੋਕ ਨੇ ਦਵਾਈਆਂ ਤੇ ਚੱਲ ਰਹੇ ਨੇ, ਵੀ ਜਿਵੇਂ ਬਵਾਸੀਰ ਦੀ ਦਵਾਈ ਹੈ, ਕਿਸੇ ਦੀ ਕੋਈ ਸ਼ੂਗਰ ਦੀ ਦਵਾਈ ਚੱਲਦੀ ਹੈ, ਕਿਸੇ ਦੀ ਕੋਈ ਹਾਰਟ ਵਾਲੀ ਬੀਪੀ ਦੀ ਗੋਲੀ ਚੱਲਦੀ ਹੈ, ਇਹ ਦਵਾਈ ਹੈ ਜਿਹੜੀ ਉਹਨਾਂ ਨੂੰ ਕੋਈ ਇਫੈਕਟ ਤਾਂ ਨਹੀਂ ਕਰਦੀ, ਇਹ ਲੈ ਸਕਦੇ ਨੇ?
ਨਾ, ਕੋਈ ਇਫੈਕਟ ਨਹੀਂ ਕਰਦੀ ਇਹ। ਇਹ ਤਾਂ ਦੇਖੋ ਜੀ ਨਿਰਣੇ ਕਾਲਜ ਲੈਣੀ ਆਪਾਂ, ਉਹ ਤਾਂ ਦੂਜਿਆਂ ਲੈਣੇ ਆ, ਆਪਾਂ ਖਾਣਾ ਖਾ ਕੇ ਲੈਂਦੇ ਆ।
ਹਾਂ,
ਉਹ ਤਾਂ ਖਾਣੇ ਤੋਂ ਬਿਨਾਂ ਆਪਾਂ ਲੈਂਦੇ ਨਹੀਂ। ਇਹ ਤਾਂ ਨਿਰਣੇ ਕਾਲਜ ਲੈਣੀ ਆ ਸੁਬਾਹ ਨਿੱਘੇ ਪਾਣੀ ਨਾਲ।
ਹਾਂ, ਠੀਕ ਹੈ, ਠੀਕ ਹੈ।
ਹਾਂ, ਆਥਣ ਤੜਕੇ ਇੱਕ ਗੋਲੀ ਜਿਹਨੂੰ ਵੱਧ।
ਅੱਛਾ, ਜਿਹੜੀ ਜੇ ਬਾਈ ਦੇ ਮਗਰ ਮੂਹਰੇ ਵੀ ਲੈਤੀ ਜਾਂਦੀ ਹੈ ਤਾਂ ਉਹਦਾ ਕੋਈ ਨੁਕਸਾਨ ਨਹੀਂ ਹੈਗਾ?
ਹਾਂ, ਕੋਈ ਨੁਕਸਾਨ ਨਹੀਂ ਇਹਦੇ ਨਾਲ, ਉਹਦਾ ਕੋਈ ਲਿੰਕ ਹੀ ਨਹੀਂ ਦੂਜੀ ਦਵਾਈ ਨਾਲ ਉਹਦੇ ਨਾਲ।
ਇਹ ਕੋਈ ਖਾਸ ਤਾਂ ਨਹੀਂ ਹੈਗਾ, ਜਿਵੇਂ ਆਪਾਂ ਕਹਿ ਰਹੇ ਵੀ ਬਾਦੇ ਹੋ ਗਈ, ਖੂਨੀ ਹੋ ਗਈ, ਮੌਕਿਆਂ ਵਾਲੀ ਹੋ ਗਈ, ਕੀ ਇਹ ਇਹੋ ਜਿਹੀ ਕੋਈ ਹੈਗਾ ਵੀ ਇੱਕ ਤਰ੍ਹਾਂ ਦੀ ਜਿਹੜੀ ਦਵਾਈ ਦੇ ਉੱਤੇ ਉਹ ਕਰੇ?
ਇਹ ਪੁੱਤ ਕੋਈ ਵੀ ਬਵਾਸੀਰ ਆ, ਮੌਕੇ ਵਾਲੀ ਵੀ ਬਵਾਸੀਰ, ਜਿਹੜੀ ਜ਼ਖਮ ਵਾਲੀ ਆ, ਬਲੱਡ ਵਾਲੀ ਆਉਂਦੀ ਆ ਉਹ ਵੀ, ਤੇ ਜਿਹੜੀ ਵਿਆਈ ਵਾਲੀ ਆ, ਉਹ ਇੱਕੋ ਹੀ ਗੱਲ ਆ। ਇਹ ਸਾਰੀਆਂ ਖਤਮ ਕਰਦੀ ਆ, ਜੜ੍ਹਾਂ ਜੜ੍ਹਾਂ ਤੋਂ ਖਤਮ ਕਰ ਦਿੰਦੀ ਆ।
ਹਾਂ ਬਾਪੂ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀਤ ਸਿੰਘ ਹੈ ਜੀ।
ਅੱਛਾ, ਤੁਸੀਂ ਜਿਹੜੀ ਇੱਕ ਬਵਾਸੀਰ ਦੀ ਦਵਾਈ ਅੱਜ ਫੇਰ ਲੈਣ ਆਏ ਹੋਗੇ, ਉਹ ਤੁਸੀਂ?
ਇਹ ਪਹਿਲਾਂ ਵੀ ਬਹੁਤ ਵਧੀਆ ਰਹੀ ਜੀ ਸਾਨੂੰ, ਅਤੇ ਹੁਣ ਅਸੀਂ ਦੁਬਾਰੇ ਲੈਣ ਆਏ ਜੀ।
ਹਾਂਜੀ, ਪਹਿਲਾਂ ਕਿੰਨੇ ਦਿਨ ਖਾਧੀ ਹੈ ਜੀ?
ਇਹ ਹਫ਼ਤਾ ਖਾਧੀ ਹੈ ਜੀ।
ਹਫ਼ਤਾ ਖਾਧੀ ਸੀ।
ਹਾਂਜੀ।
ਮਾਤਾ, ਜਿਹੜੀ ਤੁਸੀਂ ਇਹ ਦਵਾਈ ਲੈਣ ਆਏ ਹੋਗੇ, ਪਹਿਲਾਂ ਕਿੰਨਾ ਟਾਈਮ ਤੁਸੀਂ ਵੀ ਖਾਧੀ ਹੈ ਇਹ?
ਮੈਂ ਵੀ ਦਵਾਈ ਖਾਧੀ ਆ ਜੀ ਇਹ।
ਹੂੰ
ਮੈਂ ਵੀ ਜਮਾਂ ਠੀਕ ਹੋਈ ਹਾਂ ਇੱਥੋਂ।
ਹੂੰ
ਅਸੀਂ ਦਵਾਈ ਪੰਜ ਚਾਰ ਰਿਸ਼ਤੇਦਾਰਾਂ 'ਚ ਵੀ ਭੇਜੀ ਆ, ਉਹ ਵੀ ਜਮਾਂ ਠੀਕ ਹੋਏ ਨੇ।
ਹੂੰ
ਜਿਹੜੇ ਆਪਰੇਸ਼ਨ ਵਾਲੇ ਸੀ ਜਮਾਂ ਐਨ ਜਵਾਬ ਦੇ ਤਾ, ਦੋ ਦੋ ਆਪਰੇਸ਼ਨ ਵਾਲਿਆਂ ਨੇ ਵੀ ਦਵਾਈ ਖਾਧੀ ਆ, ਇੱਥੋਂ ਠੀਕ ਹੋਏ ਨੇ ਜਗ੍ਹਾ ਤੋਂ ਆ ਕੇ।
ਹੂੰ।
ਅਤੇ ਵੀ ਦਵਾਈ ਮੈਂ ਹੁਣ ਵੀ ਭੇਜਣੀ ਆ ਰਿਸ਼ਤੇਦਾਰਾਂ 'ਚ, ਦਵਾਈ ਬਹੁਤ ਵਧੀਆ ਗੀ।
ਆਹ ਇੱਕ ਗੋਲੀਆਂ ਨੇਗੀਆਂ ਨਿੱਕੀਆਂ ਨਿੱਕੀਆਂ, ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਸ਼ਕਤੀਸ਼ਾਲੀ ਗੋਲੀਆਂ ਨੇਗੀਆਂ। ਬਾਬਾ ਜੀ, ਇੱਕ ਮੈਨੂੰ ਐਂ ਦੱਸੋ ਵੀ ਮਤਲਬ ਇਹ ਜੇਕਰ ਲੈਣ ਆਉਣਾ ਪਵੇ ਤੇ ਤੁਸੀਂ ਇੱਥੇ ਆ ਕੇ ਆਏ ਹੋਏ ਨੂੰ ਦਿੰਦੇ ਹੋ ਜਾਂ ਕਿਤੇ ਗੋਲੀਆਂ ਨੂੰ ਤੁਸੀਂ ਸਿੱਧੇ ਭੇਜ ਵੀ ਦਿੰਦੇ ਹੋ?
ਨਹੀਂ, ਆਪਾਂ ਜਿਹੜਾ ਕਿਸੇ ਨੇ ਮੰਗਾਉਣੀ ਆ ਉੱਥੇ ਭੇਜ ਵੀ ਦੇਵਾਂਗੇ।
ਅੱਛਾ ਜੀ।
ਜੇ ਕਿਸੇ ਨੇ ਇੱਥੇ ਆ ਕੇ ਥੋੜ੍ਹਾ ਜਿਹਾ ਇੱਥੇ ਆ ਕੇ ਵੱਧ ਫਰਕ ਪਾਉਂਦੇ ਆ ਬਾਬਾ ਜੀ ਦੀ ਜਗ੍ਹਾ ਤੇ, ਇੱਥੋਂ ਥੋੜ੍ਹਾ ਜਿਹਾ ਵੱਧ, ਕਿਉਂ ਮੱਥਾ ਟੇਕਦਾ ਅਗਲਾ, ਸੁੱਖ ਚੁੱਕਦਾ ਹੀ ਬਾਬਾ ਮੈਨੂੰ ਆਰਾਮ ਆ ਜੀ।
ਹਾਂ ਹਾਂ।
ਇਹ ਕਈ ਲੋੜ ਦੀਆਂ ਗੱਲਾਂ ਨੇ, ਪਰ ਇੱਥੇ ਵੱਧ ਛੇਤੀ ਵੱਧ ਫਰਕ ਪਾਉਂਦੀ ਆ।
ਅੱਛਾ, ਵੀ ਜੇ ਕਿਸੇ ਤੋਂ ਨਹੀਂ ਆਇਆ ਜਾਂਦਾ ਉਹ ਘਰੇ ਵੀ ਬਾਬੇ ਨੂੰ ਧਿਆ ਕੇ?
ਹਾਂ, ਉਹ ਘਰੇ ਵੀ, ਹਾਂ, ਘਰੇ ਵੀ ਮੰਗਾ ਸਕਦਾ, ਮਹਾਰਾਜ ਦਾ ਨਾਮ ਲੈ ਕੇ ਖਾ ਸਕਦਾ ਇਹਨਾਂ ਨੂੰ, ਹਨਾ।
ਹਾਂ, ਠੀਕ ਹੈ ਜੀ।
ਹਾਂ।
ਦੋਸਤੋ, ਆਪਾਂ ਨੂੰ ਆਮ ਹੀ ਪਤਾ ਵੀ ਅੱਜ ਕੱਲ੍ਹ ਦੇ ਜਿਹੜੇ ਖਾਣੇ ਦਾਣੇ ਨੇਗੇ ਉਹਨਾਂ ਦਾ ਕਾਫੀ ਜਿਹੜਾ ਸਰੀਰ ਦੇ ਉੱਪਰ ਇਫੈਕਟ ਪੈ ਰਿਹਾ ਹੈਗਾ, ਆਪਾਂ ਜਿਸ ਦੇ ਨਾਲ ਸਾਨੂੰ ਵੱਖ-ਵੱਖ ਬਿਮਾਰੀਆਂ ਦੇ ਜਿਹੜੇ ਲੱਗਣ ਦਾ ਖਦਸ਼ਾ ਬਣਿਆ ਰਹਿੰਦਾ ਹੈਗਾ। ਆਮ ਤੌਰ 'ਤੇ ਜਿਹੜੀ ਪ੍ਰਚਲਿਤ ਹੈਗੀ ਜਿਹੜੀ ਬਵਾਸੀਰ ਦੀ ਬਿਮਾਰੀ ਆ, ਉਹ ਹਰ ਇੱਕ ਘਰ ਦੇ ਵਿੱਚ ਹਰ ਇੱਕ ਜੀਅ ਨੂੰ ਕਿਸੇ ਨਾ ਕਿਸੇ ਦੇ ਕਾਰਨਾਂ ਕਰਕੇ ਜ਼ਰੂਰ ਲੱਗੀ ਹੋਈ ਆ। ਅਤੇ ਅਸੀਂ ਕਈ ਵਾਰੀ ਕੀ ਕਰਦੇ ਹਾਂ ਵੀ ਜਿਹੜੀਆਂ ਬਵਾਸੀਰ ਦੀ ਬਿਮਾਰੀ ਨੂੰ ਲਾਈਟਲੀ ਲੈ ਜਾਂਦੇ ਹਾਂ, ਆਪਾਂ ਕਹਿੰਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਠੀਕ ਹੋ ਜਾਊਗੀ, ਅਤੇ ਜਦੋਂ ਫਿਰ ਉਹਦਾ ਜ਼ਿਆਦਾ ਪ੍ਰਭਾਵ ਵੱਧ ਜਾਂਦਾ ਤਾਂ ਫਿਰ ਕਿਤੇ ਨਾ ਕਿਤੇ ਜਾ ਕੇ ਸਾਨੂੰ ਆਪਰੇਸ਼ਨ ਤੱਕ ਦੀ ਨੌਬਤ ਆ ਜਾਂਦੀ ਹੈ। ਕਈ ਮੇਰੇ ਦੋਸਤ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਇੱਕ ਵਾਰੀ ਆਪਰੇਸ਼ਨ ਨਹੀਂ ਕਰਵਾਇਆ, ਦੋ ਵਾਰੀ ਆਪਰੇਸ਼ਨ ਨਹੀਂ ਕਰਾਇਆ, ਤਿੰਨ ਤਿੰਨ ਚਾਰ ਚਾਰ ਵਾਰੀ ਉਹ ਬਵਾਸੀਰ ਦੇ ਆਪਰੇਸ਼ਨ ਕਰਾ ਚੁੱਕੇ ਨੇ। ਪਰ ਅੱਜ ਮੈਂ ਤੁਹਾਡੇ ਲਈ ਇੱਕ ਬਹੁਤ ਹੀ ਵਧੀਆ ਦੇਸੀ ਨੁਕਤੇ ਲੈ ਕੇ ਆਇਆਂਗੇ ਵੀ ਜਿਹਦੇ ਨਾਲ ਤੁਹਾਨੂੰ ਆਪਰੇਸ਼ਨ ਕਰਾਉਣ ਦੀ ਜ਼ਰੂਰਤ ਨਹੀਂ ਹੈਗੀ। ਆਪਰੇਸ਼ਨ ਕਰਾਉਣ ਤੋਂ ਪਹਿਲਾਂ ਤੁਸੀਂ ਇੱਕ ਵਾਰ ਜਿਹੜੀ ਇਹ ਦੇਸੀ ਨੁਕਤੇ ਤੋਂ ਤਿਆਰ ਕੀਤੀ ਦਵਾਈ ਹੈ ਉਹ ਜ਼ਰੂਰ ਲਓ। ਆਪਾਂ ਪਹਿਲਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ, ਜਿਹੜੇ ਸਿੱਧਾਂ ਦੇ ਸਥਾਨ 'ਤੇ ਬੈਠੇ ਨੇਗੇ, ਉਹ ਤਿਆਰ ਕਰਦੇ ਨੇ ਬਾਬਾ ਜੀ ਇਹ ਦਵਾਈ ਨੂੰ। ਆਪਾਂ ਬਾਬਾ ਜੀ ਨਾਲ ਗੱਲ ਕਰਦੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਬਾਬਾ ਜੀ, ਜਿਹੜੀ ਤੁਸੀਂ ਇਹ ਦੇਸੀ ਦਵਾਈ ਤਿਆਰ ਕੀਤੀ ਹੋਈ ਹੈਗੀ ਬਵਾਸੀਰ ਦੀ, ਤੇ ਇਹ ਕਿੰਨੇ ਕੁ ਦਿਨ ਖਾਣੀ ਪੈਂਦੀ ਹੈ?
ਇਹ ਜੀ ਜਿਹਨੂੰ ਤਾਂ ਬੜੀ ਵੱਡੀ ਪ੍ਰੋਬਲਮ ਆ, ਉਹਨੂੰ ਤਾਂ 2 ਮਹੀਨੇ ਖਵਾਉਂਦੇ ਆਪਾਂ ਦਵਾਈ। ਇਹ ਤੋਂ ਖਾਣ ਲੱਗ ਗਿਆ ਬੰਦਾ, 5 ਦਿਨਾਂ ਦੇ ਵਿੱਚ ਵਿੱਚ ਦੱਸ ਦਿੰਦੇ ਆ ਵੀ ਹਾਂ, ਮੋੜ ਪੈਣ ਲੱਗ ਗਿਆ।
ਹਾਂਜੀ। ਅੱਛਾ, ਇੱਕ ਮਿੰਟ, ਇਹ ਜਿਵੇਂ ਆਪਾਂ ਕਹਿ ਲਈਏ ਵੀ ਇਹ ਕੋਈ ਖਾਸ ਤਾਂ ਨਹੀਂ ਹੈਗਾ, ਜਿਵੇਂ ਆਪਾਂ ਕਹਿ ਲਈਏ ਵੀ ਬਾਦੇ ਹੋ ਗਈ, ਖੂਨੀ ਹੋ ਗਈ, ਮੌਕਿਆਂ ਵਾਲੀ ਹੋ ਗਈ, ਕੀ ਇਹ ਇਹੋ ਜਿਹੀ ਕੋਈ ਹੈਗਾ ਵੀ ਇੱਕ ਤਰ੍ਹਾਂ ਦੀ ਜਿਹੜੀ ਦਵਾਈ ਦੇ ਉੱਤੇ ਉਹ ਕਰੇ?
ਇਹ ਪੁੱਤ ਕੋਈ ਵੀ ਬਵਾਸੀਰ ਆ, ਮੌਕੇ ਵਾਲੀ ਵੀ ਬਵਾਸੀਰ, ਜਿਹੜੀ ਜ਼ਖਮ ਵਾਲੀ ਆ, ਬਲੱਡ ਵਾਲੀ ਆਉਂਦੀ ਆ ਉਹ ਵੀ, ਤੇ ਜਿਹੜੀ ਵਿਆਈ ਵਾਲੀ ਆ, ਉਹ ਇੱਕੋ ਹੀ ਗੱਲ ਆ। ਇਹ ਸਾਰੀਆਂ ਖਤਮ ਕਰਦੀ ਆ, ਜੜ੍ਹਾਂ ਜੜ੍ਹਾਂ ਤੋਂ ਖਤਮ ਕਰ ਦਿੰਦੀ ਆ ਇਹ।
ਠੀਕ ਹੈ, ਠੀਕ ਹੈ, ਠੀਕ ਹੈ। ਇਹ ਜਿਹੜੀ ਦਵਾਈ ਆ, ਇਹਦਾ ਲੈਣ ਦਾ ਤਰੀਕਾ ਕੀ ਆ?
ਇਹ ਲੈਣੀ ਦਾ ਪੁੱਤ ਉਵੇਂ ਤੜਕੋਂ ਲੈਣੀ ਆ ਇਹ ਨਿਰਨੇ ਕਾਲਜੇ ਨਿੱਘੇ ਪਾਣੀ ਨਾਲ।
ਹਾਂ, ਅੱਛਾ।
ਇਹਦਾ ਕੋਈ ਸ਼ੋਰਟ ਨਹੀਂ ਹੈਗਾ ਵੀ ਖਰਾਬ ਕਰੂਗੀ ਜਾਂ ਹੋਰ ਕੁਛ ਕਰੂਗੀ ਨਾ, ਕੋਈ ਸਾਈਡ ਇਫੈਕਟ ਨਹੀਂ।
ਹਾਂ, ਅੱਛਾ, ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਵੀ ਆਪਾਂ ਵੀ ਨਿਰਣੇ ਕਾਲਜ ਕਿਵੇਂ ਲੈ ਲਈ?
ਇਹ ਲੈਣੀ ਆ ਜਿਵੇਂ ਅਸੀਂ ਦੱਸਾਂਗੇ ਉੱਕਣੀ।
ਹਾਂਜੀ।
ਤੇ ਇੱਕ ਦਿਨ ਤਾਂ ਲੈਣੀਆਂ ਨਿਰਨੇ ਕਾਲਜੇ 2 ਗੋਲੀਆਂ, ਸ਼ਾਮਾਂ ਨੂੰ ਇੱਕ, ਫਿਰ ਉਦੋਂ ਬਾਅਦ ਦੇ ਵਿੱਚ ਇਹ ਇੱਕ ਇੱਕ ਗੋਲੀ ਤੜਕੋਂ ਹੀ ਲੈਣੀ ਆ।
ਹਾਂ ਹਾਂ, ਠੀਕ ਹੈ ਜੀ। ਅੱਛਾ, ਸ਼ਾਮ ਨੂੰ ਲੈਣ ਦੀ ਲੋੜ ਨਹੀਂ?
ਹਾਂ, ਸ਼ਾਮ ਨੂੰ ਲੈਣ ਦੀ ਲੋੜ ਨਹੀਂ, ਕਿਉਂ ਫਿਰ ਇਹ ਜ਼ਿਆਦਾ ਲੈਤੀ ਵੀ ਫਿਰ ਲੈਟਰਿਨ ਲਾਉਂਦੀ ਹੈਗੀ।
ਠੀਕ ਹੈ। ਨਹੀਂ, ਜਿਵੇਂ ਤੁਸੀਂ ਆਪਾਂ ਆਮ ਜਿਹੜੀਆਂ ਗੋਲੀਆਂ ਨੇਗੀਆਂ ਜੀ, ਉਹ ਤਾਂ ਇੱਕ ਸਵੇਰੇ ਇੱਕ ਸ਼ਾਮ ਨੂੰ ਲੈਂਦੇ ਹੈਗੇ।
ਹਾਂ
ਇਹ ਤੁਸੀਂ ਕਹਿੰਦੇ ਹੋ ਵੀ ਦੋ ਜਿਹੜੀਆਂ ਪਹਿਲੇ ਦਿਨ ਲੈ ਲੈਣੀਆਂ ਨੇ ਨਿਰਣੇ ਕਾਲਜ ਦੀਆਂ, ਇੱਕ ਸ਼ਾਮ ਨੂੰ ਲੈ ਲੈਣੀ ਆ।
ਹਾਂ ਹਾਂ, ਇੱਕ ਸ਼ਾਮ ਨੂੰ।
ਉਸ ਤੋਂ ਬਾਅਦ ਤੁਸੀਂ ਵੀ ਇੱਕ ਇੱਕ ਡੇਲੀ ਬਸ ਸਵੇਰੇ ਤੇਜ਼ਾਬ ਦਾ ਕੈਪਸੂਲ ਲੈਣ ਤੋਂ ਪਹਿਲਾਂ ਇਹ ਲੈ ਲੈਣੀ ਹੈ ਜੇ ਕਿਸੇ ਲੈਂਦਾ ਹੈ ਨਾ।
ਹਾਂ, ਸਵੇਰੇ ਸ਼ਾਮ ਲੈ ਲੈਣੀ ਆ। ਹਾਂ, ਉਹ ਤੋਂ ਪਹਿਲਾਂ ਪਹਿਲਾਂ ਲੈ ਲਓ ਤੂੰ, ਚਾਹੇ ਬਾਅਦ ਚ ਲੈ ਲੈ, ਤੇਜ਼ਾਬ ਨਾਲ ਕੋਈ ਇਹਦਾ ਲਿੰਕ ਨਹੀਂ ਹੈਗਾ ਜਮਾਂ ਹੀ।
ਹਾਂ, ਠੀਕ ਹੈ ਜੀ।
ਇਹਦਾ ਵਾਸਤੇ ਤਾਂ ਆਪਣੀ ਹਾਂ ਬਵਾਸੀਰ ਨੂੰ ਛੱਡ ਕਰ।
ਅੱਛਾ, ਠੀਕ ਹੈ। ਨਹੀਂ, ਮੇਰਾ ਦੱਸਣ ਦਾ ਹੈ ਕਿ ਜ਼ਿਆਦਾਤਰ ਨਾ 80% ਲੋਕ ਸਵੇਰੇ ਉੱਠਣ ਸਾਰ ਪਹਿਲਾਂ ਬਦਾਮਾਂ ਵਾਂਗੂ ਤੇਜ਼ਾਬ ਦੇ ਕੈਪਸੂਲ ਖਾਂਦੇ ਨੇ, ਵੀ ਇਹ ਕਈ ਵਾਰੀ ਅਗਲਾ ਡਰ ਜਾਵੇ ਮੈਂ ਪਹਿਲਾਂ ਤੇਜ਼ਾਬ ਦਾ ਕੈਪਸੂਲ ਖਾਧਾ ਹੋਇਆ, ਉਹ ਖਾਣ ਦੀ ਲੋੜ ਨਹੀਂ ਪੈਣੀ।
ਹਾਂ ਹਾਂ, ਫਿਰ ਤੇਜ਼ਾਬ ਵੀ ਫਿਰ ਹਟਾਉਂਦੀ ਆ ਨਾ ਬਣਾਉਣੋਂ ਇਹ। ਹਾਂ, ਉਹ ਖਵਾਉਣ ਦੀ ਲੋੜ ਹੀ ਨਹੀਂ, ਇਹ ਤੇਜ਼ਾਬ ਨੂੰ ਵੀ ਖਤਮ ਕਰਦੀ ਆ।
ਲਵੇ ਦਰਸ਼ਕੋ, ਇਹ ਵੀ ਇੱਕ ਵੱਡੀ ਗੱਲ ਹੋ ਗਈ ਵੀ ਤੁਹਾਡਾ ਬਵਾਸੀਰ ਤੋਂ ਤਾਂ ਛੁਟਕਾਰਾ ਮਿਲੂਗਾ ਹੀ ਮਿਲੂਗਾ, ਨਾਲ ਨਾਲ ਤੇਜ਼ਾਬ ਤੋਂ ਵੀ ਮਿਲ ਜੂਗਾ। ਜਿਹੜੀਆਂ ਉੱਠਣ ਸਾਰ ਤੁਸੀਂ ਬਦਾਮਾਂ ਵਾਂਗੂ ਤੇਜ਼ਾਬ ਦੇ ਕੈਪਸੂਲ ਖਾਂਦੇ ਹੋ, ਉਹ ਖਾਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਇਸੇ ਨੇ ਫਾਇਦਾ ਕਰ ਦੇਣਾ, ਇਹਦੇ ਨਾਲ ਹੀ ਤੁਹਾਡਾ ਤੇਜ਼ਾਬ ਵੀ ਬੰਦ ਹੋ ਜਾਣਾ ਤੇ ਇਹਦੇ ਨਾਲ ਹੀ ਜਿਹੜੀ ਤੁਹਾਡੀ ਬਵਾਸੀਰ ਆ ਉਹ ਖਤਮ ਹੋ ਜਾਣੀ ਹੈ। ਸਾਡੇ ਨਾਲ ਇੱਕ ਵੀਰ ਬੈਠੇ ਨੇਗੇ, ਉਹਨਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਉਹਨਾਂ ਨੇ ਜਿਹੜੀ ਦਵਾਈ ਹੈਗੀ ਉਹ ਯੂਜ਼ ਕੀਤੀ ਹੈ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਜੀਤ ਸਿੰਘ ਹੈ ਜੀ।
ਅੱਛਾ, ਤੁਸੀਂ ਜਿਹੜੀ ਇੱਕ ਬਵਾਸੀਰ ਦੀ ਦਵਾਈ ਅੱਜ ਫੇਰ ਲੈਣ ਆਏ ਹੋਗੇ, ਉਹ ਤੁਸੀਂ?
ਇਹ ਪਹਿਲਾਂ ਵੀ ਬਹੁਤ ਵਧੀਆ ਰਹੀ ਜੀ ਸਾਨੂੰ, ਅਤੇ ਹੁਣ ਅਸੀਂ ਦੁਬਾਰੇ ਲੈਣ ਆਏ ਜੀ।
ਹਾਂਜੀ, ਪਹਿਲਾਂ ਕਿੰਨੇ ਦਿਨ ਖਾਧੀ ਹੈ ਜੀ?
ਇਹ ਹਫ਼ਤਾ ਖਾਧੀ ਹੈ ਜੀ।
ਹਫ਼ਤਾ ਖਾਧੀ ਸੀ।
ਹਾਂਜੀ।
ਸਾਡੇ ਕੋਲ ਇੱਕ ਮਾਤਾ ਜੀ ਵੀ ਬੈਠੇ ਨੇਗੇ, ਉਹ ਪਹਿਲਾਂ ਆਪ ਵੀ ਇਹਨਾਂ ਨੇ ਦਵਾਈ ਖਾਧੀ ਹੈ ਤੇ ਹੁਣ ਉਹ ਅੱਜ ਫੇਰ ਕਿਸੇ ਆਪਦੇ ਰਿਸ਼ਤੇਦਾਰ ਦੇ ਲਈ ਲੈਣ ਆਏ ਨੇ। ਮਾਤਾ ਜਿਹੜੀ ਤੁਸੀਂ ਇਹ ਦਵਾਈ ਲੈਣ ਆਏ ਹੋਗੇ, ਪਹਿਲਾਂ ਕਿੰਨਾ ਟਾਈਮ ਤੁਸੀਂ ਵੀ ਖਾਧੀ ਹੈ ਇਹ?
ਮੈਂ ਵੀ ਦਵਾਈ ਖਾਧੀ ਆ ਜੀ ਇਹ, ਮੈਂ ਵੀ ਜਮਾਂ ਠੀਕ ਹੋਈ ਹਾਂ ਇੱਥੋਂ।
ਹੂੰ ਹੂੰ
ਅਸੀਂ ਦਵਾਈ ਪੰਜ ਚਾਰ ਰਿਸ਼ਤੇਦਾਰਾਂ 'ਚ ਵੀ ਭੇਜੀ ਆ, ਉਹ ਵੀ ਜਮਾਂ ਠੀਕ ਹੋਏ ਨੇ।
ਹੂੰ
ਜਿਹੜੇ ਆਪਰੇਸ਼ਨ ਵਾਲੇ ਸੀ ਜਮਾਂ ਐਨ ਜਵਾਬ ਦੇ ਤਾਂ, ਦੋ ਦੋ ਆਪਰੇਸ਼ਨ ਵਾਲਿਆਂ ਨੇ ਵੀ ਦਵਾਈ ਖਾਧੀ ਆ, ਇੱਥੋਂ ਠੀਕ ਹੋਏ ਨੇ ਜਗ੍ਹਾ ਤੋਂ ਆ ਕੇ।
ਹੂੰ।
ਤੇ ਵੀ ਦਵਾਈ ਮੈਂ ਹੁਣ ਵੀ ਭੇਜਣੀ ਆ ਰਿਸ਼ਤੇਦਾਰਾਂ 'ਚ, ਦਵਾਈ ਬਹੁਤ ਵਧੀਆ ਹੈਗੀ।
ਅੱਛਾ ਜੀ, ਫਿਰ ਮੰਨ ਲਓ ਜੇ ਕਿਸੇ ਨੂੰ ਜ਼ਰੂਰਤ ਹੈਗੀ ਆਹ ਦਵਾਈ ਦੀ, ਤੇ ਇਹ ਪਿਆਰੇ ਦਰਸ਼ਕੋ ਤੁਹਾਨੂੰ ਦਿਖਾਉਣਾ ਇਹ ਆਹ ਇੱਕ ਗੋਲੀਆਂ ਨੇਗੀਆਂ ਨਿੱਕੀਆਂ ਨਿੱਕੀਆਂ, ਤੁਸੀਂ ਦੇਖ ਸਕਦੇ ਹੋ, ਇਹ ਬਹੁਤ ਸ਼ਕਤੀਸ਼ਾਲੀ ਗੋਲੀਆਂ ਨੇਗੀਆਂ। ਬਾਬਾ ਜੀ, ਇੱਕ ਮੈਨੂੰ ਐਂ ਦੱਸੋ ਵੀ ਮਤਲਬ ਇਹ ਜੇਕਰ ਲੈਣ ਆਉਣਾ ਪਵੇ ਤੇ ਤੁਸੀਂ ਇੱਥੇ ਆ ਕੇ ਆਏ ਹੋਏ ਨੂੰ ਦਿੰਦੇ ਹੋ ਜਾਂ ਕਿਤੇ ਗੋਲੀਆਂ ਨੂੰ ਤੁਸੀਂ ਸਿੱਧੇ ਭੇਜ ਵੀ ਦਿੰਦੇ ਹੋ?
ਨਹੀਂ, ਆਪਾਂ ਜਿਹੜਾ ਕਿਸੇ ਨੇ ਮੰਗਾਉਣੀ ਆ ਉੱਥੇ ਭੇਜ ਵੀ ਦੇਵਾਂਗੇ।
ਅੱਛਾ ਜੀ।
ਜੇ ਕਿਸੇ ਨੇ ਇੱਥੇ ਆ ਕੇ ਥੋੜ੍ਹਾ ਜਿਹਾ ਇੱਥੇ ਆ ਕੇ ਵੱਧ ਫਰਕ ਪਾਉਂਦੇ ਆ ਬਾਬਾ ਜੀ ਦੀ ਜਗ੍ਹਾ ਤੇ। ਇੱਥੋਂ ਥੋੜ੍ਹਾ ਜਿਹਾ ਵੱਧ, ਕਿਉਂ ਮੱਥਾ ਟੇਕਦਾ ਅਗਲਾ, ਚੁੱਕ ਚੁੱਕਦਾ ਹੀ ਬਾਬਾ ਮੈਨੂੰ ਆਰਾਮ ਆ ਜੀ। ਇਹ ਕਈ ਲੋੜ ਦੀਆਂ ਗੱਲਾਂ ਨੇ, ਪਰ ਇੱਥੇ ਵੱਧ ਛੇਤੀ ਵੱਧ ਫਰਕ ਪਾਉਂਦੀ ਆ।
ਅੱਛਾ, ਵੀ ਜੇ ਕਿਸੇ ਤੋਂ ਨਹੀਂ ਆ ਜਾਂਦਾ ਉਹ ਘਰੇ ਵੀ ਬਾਬੇ ਨੂੰ ਧਿਆ ਕੇ?
ਹਾਂ, ਘਰੇ ਵੀ ਮੰਗਾ ਸਕਦਾ, ਮਹਾਰਾਜ ਦਾ ਨਾਮ ਲੈ ਕੇ ਖਾ ਸਕਦਾ ਇਹਨਾਂ ਨੂੰ, ਹਨਾ।
ਠੀਕ ਹੈ ਜੀ।
ਹਾਂ।
ਅੱਛਾ, ਇਹਨੂੰ ਮਤਲਬ ਤੁਸੀਂ ਜਿਹੜੀ ਬਾਈ ਡਾਕ ਹੈ ਜਿਹੜੀ ਉਹ ਇਹਦੇ ਕੋਲ ਭੇਜ ਦੋਗੇ ਕਿਸੇ ਵੀ ਮਰੀਜ਼ ਨੂੰ ਜ਼ਰੂਰਤ ਹੈਗੀ ਜੀ?
ਹਾਂ ਜੀ, ਡਾਕ ਰਾਹੀਂ ਜਾ ਸਕਦੀ ਆ ਇਹ। ਹਾਂ।
ਪਿਆਰੇ ਦਰਸ਼ਕੋ, ਜੇਕਰ ਤੁਸੀਂ ਇਸ ਦਵਾਈ ਨੂੰ ਕਿਸੇ ਨੂੰ ਚਾਹੀਦੀ ਹੈਗੀ ਤਾਂ ਇਹ ਦਵਾਈ ਹੈ ਜਿਹੜੀ ਤੁਸੀਂ ਡਾਕ ਰਾਹੀਂ ਮੰਗਵਾ ਸਕਦੇ ਹੋ। ਇਹ ਬਾਬਾ ਜੀ ਨੂੰ ਜਿਹੜੇ ਦਿੱਤੇ ਨੰਬਰ ਤੇ ਗੱਲ ਕਰਕੇ ਇਹਨਾਂ ਤੋਂ ਇਹ ਦਵਾਈ ਆਪਦੀ ਘਰੇ ਵੀ ਮੰਗਵਾ ਸਕਦੇ ਹੋ, ਨਹੀਂ ਤੁਸੀਂ ਇਹ ਬਾਬਾ ਜੀ ਦੇ ਸਥਾਨ ਤੇ ਆ ਕੇ ਵੀ ਲਿਜਾ ਸਕਦੇ ਹੋਗੇ।